ਪਹਿਲਾਂ ਵੀ ਇੰਨੀਆਂ ਸ਼ਹੀਦੀਆਂ ਹੋਈਆਂ, ਇੰਨੇ ਸਾਡੇ ਕਿਸਾਨ ਸ਼ਹੀਦ ਹੋ ਗਏ।
ਤੇ ਕੀ ਕਰਨਾ, ਸ਼ਹੀਦੀ ਤੇ ਪਾਣੀ ਹੈ। ਗੌਰਮੈਂਟ ਮੰਨੇ, ਸਾਨੂੰ ਕੀ ਲੋੜ ਸ਼ਹੀਦੀਆਂ ਪਾਉਣ ਦੀ?
ਅਸੀਂ ਬਿਲਕੁਲ ਤਿਆਰ ਹੋ ਕੇ ਆਏ ਆ, ਭਾਵੇਂ ਜੀਵਾਂਗੇ ਭਾਵੇਂ ਮਰਾਂਗੇ।
ਮਰਨ ਵਾਸਤੇ ਆਏ ਆ, ਘਰ ਵੀ ਮਰਨਾ, ਇੱਥੇ ਵੀ ਮਰਨਾ, ਕੋਈ ਗੱਲ ਨਹੀਂ, ਜੋ ਅਕਾਲ ਪੁਰਖ ਦਾ ਹੁਕਮ।
ਇਹ ਫਸਲ ਤੇ ਨਸਲ ਨੂੰ ਬਚਾਉਣਾ, ਸ਼ਹੀਦੀਆਂ ਤੇ ਦੇਣੇ ਹੀ ਪੈਣੀਆਂ। ਸ਼ਹੀਦੀ ਤੇ ਪੰਜਾਬ ਦੇ ਬੱਚੇ ਦੇ ਖੂਨ ਦੇ ਵਿੱਚ ਹੀ ਰਚੀ ਪਈ ਹੈ। ਇਹ ਤੇ ਸਾਡੇ ਗੁਰੂ ਦੇ ਕੇ ਗਏ ਸ਼ਹੀਦੀਆਂ, ਇਸ ਕੌਮ ਬਦਲੇ ਦੇ ਕੇ ਗਏ।
ਹੌਸਲੇ ਜਿਹੜੇ ਡੋਲਦੇ ਨਹੀਂ।
ਨਹੀਂ, ਡਰ ਕਾਹਦਾ ਪੁੱਤਰਾ? ਮਰਨਾ ਹੈ, ਘਰ ਵੀ ਮਰਨਾ, ਇੱਥੇ ਵੀ ਮਰਨਾ, ਇੱਥੇ ਆਪਣੇ ਭਰਾਵਾਂ ਦੇ ਨਾਲ।
आप दिल्ली से यहाँ पे आके बैठे हुए हैं आठ नौ महीने।
इस संघर्ष में दे- सिंघु बॉर्डर में भी थी तेरह महीना। हाँ हाँ, वहाँ पे भी थी, लेकिन मोदी साहब हम लोगों के पास नहीं जाते। जो पूंजीपतियां हैं उन्हीं के साथ मिले हुए हैं और जो सत्तर करोड़ जो किसान मजदूर है उनको मिटाना चाहते हैं।
ਲੋਕਾਂ ਨੂੰ ਪੂਰੀ ਲਾਗਤ ਵੀ ਨਹੀਂ ਮਿਲੀ, ਲੋਕ ਕੀ ਕਰਨ ਸੜਕਾਂ ਦੇ ਨਾਲ ਨੂੰ। ਇੱਕ ਅੰਨਦਾਤੇ ਨੂੰ ਕਹਿ ਕੇ ਅੱਤਵਾਦੀ ਕਹਿ ਦਿੱਤਾ ਇਹਨਾਂ ਲੋਕਾਂ ਨੇ। ਜਿੱਧਰ ਇਹਨਾਂ ਚੁਰਾਸੀ ਵਿੱਚ ਕੀਤਾ, ਲੋਕਾਂ ਨੂੰ ਬੇਦੋਸ਼ੇ ਮਾਰਿਆ, ਬੇਦੋਸ਼ੇ ਲੋਕਾਂ ਨਾਲ ਕੀਤਾ, ਉਹ ਹਾਲ ਹੁਣ ਪੰਜਾਬ ਵਿੱਚ ਕਰਨ ਡਈ ਆ।
पंजाब के किसान बिना वजह हर जगह पे धरने लगा लेते हैं, बिना वजह वो सड़कें ब्लॉक कर लेते हैं।
ये गलत बोल रहा है, ये अपने आप को छुपा रहा है।
ਸਾਡਾ ਨਹੀਂ ਜੀ ਕਰਦਾ ਆਪਣੇ ਘਰ ਬਾਰ ਆਪਣੇ ਬੱਚੇ ਛੱਡ ਕੇ ਆਈਏ। ਆਪਾਂ ਮਜਬੂਰੀ ਵੱਸ ਆਏ ਇੱਥੇ, ਆਪਣੇ ਘਰ ਬਾਰ ਛੱਡਣੇ ਬਹੁਤ ਔਖੇ ਆ, ਪਰ ਅਸੀਂ ਆਪਣੇ ਭਰਾਵਾਂ ਦਾ ਸਾਥ ਨਹੀਂ ਛੱਡਾਂਗੇ।
ਆਪਣੀਆਂ ਹੱਕੀ ਮੰਗਾਂ ਦੇ ਲਈ ਕਿਸਾਨਾਂ ਦੇ ਵੱਲੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਇੱਕ ਅੰਦੋਲਨ ਜਿਹੜਾ ਹੈ ਉਹ ਲਗਭਗ ਇੱਕ ਸਾਲ ਚੱਲਿਆ, ਜਿਸ ਤੋਂ ਬਾਅਦ ਕਿਤੇ ਨਾ ਕਿਤੇ ਮੰਗਾਂ ਮੰਨੀਆਂ ਗਈਆਂ ਸੀਗੀਆਂ, ਮੰਨਣ ਦਾ ਵਾਅਦਾ ਕੀਤਾ ਗਿਆ ਸੀ, ਕਿਸਾਨ ਘਰਾਂ ਨੂੰ ਪਰਤੇ। ਪਰ ਉਸ ਤੋਂ ਬਾਅਦ ਵੀ ਜਿਹੜੀਆਂ ਮੰਗਾਂ ਨਹੀਂ ਪੂਰੀਆਂ ਹੋਈਆਂ, ਸ਼ਹੀਦ ਹੋਏ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਸ ਨੂੰ ਲੈ ਕੇ ਲਗਭਗ ਇੱਕ ਸਾਲ ਹੁਣ ਫਿਰ ਤੋਂ ਹੋਣ ਵਾਲਾ ਹੈ। ਸ਼ੰਭੂ ਬਾਰਡਰ ਦੇ ਉੱਤੇ ਜਿਹੜਾ ਹੈ ਕਿਸਾਨਾਂ ਦੇ ਵੱਲੋਂ ਮੋਰਚਾ ਲਾਇਆ ਗਿਆ ਤੇ ਹੁਣ ਕਿਸਾਨਾਂ ਨੇ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਹੈ। ਜੇ ਪਹਿਲੇ ਅੰਦੋਲਨ ਦੀ ਗੱਲ ਕਰੀਏ ਤਾਂ ਪਹਿਲੇ ਅੰਦੋਲਨ ਦੇ ਵਿੱਚ ਮਹਿਲਾਵਾਂ ਵੀ ਵੱਡੇ ਤੌਰ ਤੇ ਮਹਿਲਾਵਾਂ ਦੀ ਭੂਮਿਕਾ ਰਹੀ, ਜਿਹੜੀਆਂ ਮੋਢੇ ਦੇ ਨਾਲ ਮੋਢਾ ਜੋੜ ਕੇ ਕਿਸਾਨਾਂ ਦੇ ਨਾਲ ਖੜੀਆਂ ਰਹੀਆਂ, ਜਿਸ ਦਾ ਕਾਰਨ ਕਿਤੇ ਨਾ ਕਿਤੇ ਜਿੱਤ ਵੀ ਕਿਸਾਨਾਂ ਨੇ ਹਾਸਿਲ ਕੀਤੀ। ਉੱਥੇ ਹੀ ਇਸ ਅੰਦੋਲਨ ਦੇ ਵਿੱਚ ਵੀ ਮਹਿਲਾਵਾਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਗੱਲਬਾਤ ਵੀ ਕਰਾਂਗੇ। ਸਤਿ ਸ੍ਰੀ ਅਕਾਲ ਬੀਜੀ।
ਸਤਿ ਸ੍ਰੀ ਅਕਾਲ।
ਬੀਜੀ, ਹੌਸਲੇ ਬੁਲੰਦ ਨੇ ਪਹਿਲੀ ਵਾਰ ਵਾਂਗੂ?
ਹਾਂ, ਹੌਸਲੇ ਬੁਲੰਦ ਨੇ। ਇੱਥੇ ਮਰਾਂਗੇ ਨਾਲ ਹੀ ਨਸਾ ਜਾਵਾਂਗੇ ਅਸੀਂ।
ਅੱਛਾ।
ਸਾਡੀ ਪਿੱਛੋਂ ਵਾਰੀ ਆਉਣੀ ਹੈ।
ਬੀਜੀ, ਪਹਿਲਾਂ ਵੀ ਇੰਨੀਆਂ ਸ਼ਹੀਦੀਆਂ ਹੋਈਆਂ, ਇੰਨੇ ਸਾਡੇ ਕਿਸਾਨ ਸ਼ਹੀਦ ਹੋ ਗਏ।
ਤੇ ਕੀ ਕਰਨਾ, ਸ਼ਹੀਦੀ ਤੇ ਪਾਣੀ ਹੈ। ਗੌਰਮੈਂਟ ਮੰਨੇ, ਸਾਨੂੰ ਕੀ ਲੋੜ ਸ਼ਹੀਦੀਆਂ ਪਾਉਣ ਦੀ? ਮੰਗਾਂ ਨਹੀਂ ਸ਼ਾ- ਮੰਗ ਛ- ਸਾਡੀਆਂ ਮੰਨਦੀ ਤੇ ਫਿਰ ਸਾਨੂੰ ਸਾਰੇ ਸ਼ਹੀਦੀਆਂ ਪਾਉਣੀਆਂ ਪੈਂਦੀਆਂ ਨੇ।
ਕਿੰਨਾ ਟਾਈਮ ਹੋ ਗਿਆ ਬੀਜੀ ਉਰੇ ਬੈਠਿਆਂ ਨੂੰ?
ਉਹ ਹੋ ਗਏ ਅੱਠ ਨੌ ਮਹੀਨੇ ਹੋ ਗਏ ਬੈਠਿਆਂ ਨੂੰ ਇੱਥੇ।
ਕਿਵੇਂ ਹੁੰਦਾ, ਅਕਸਰ ਕਿਸਾਨਾਂ ਦੇ ਉੱਤੇ ਇਲਜ਼ਾਮ ਲੱਗਦੇ ਆ ਕਿ ਕਿਸਾਨ ਵਿਹਲੇ ਹੈਗੇ ਆ, ਜਗ੍ਹਾ ਜਗ੍ਹਾ ਤੇ ਸੜਕਾਂ ਰੋਕ ਲੈਂਦੇ ਆ।
ਉਹ ਤਾਂ ਫਿਰ ਲੋਕ ਆਂਦੇ ਹੀ ਨੇ, ਉਹ ਤੁਹਾਨੂੰ ਪਤਾ ਹੀ ਵੀ ਮਾੜੀ ਚੰਗੇ ਇਹਨਾਂ ਨੂੰ ਪੁੱਛੋ, ਆਹ ਨਹੀਂ ਪਤਾ।
ਜੀ ਵੀ ਜੀ।
ਹਾਂਜੀ।
ਕਿ ਅਕਸਰ ਕਿਸਾਨਾਂ ਤੇ ਇਲਜ਼ਾਮ ਲੱਗਦੇ ਆ ਕਿ ਕਿਸਾਨ ਹਰ ਚੌਥੇ ਦਿਨ ਆ ਕੇ ਧਰਨੇ ਲਾ ਕੇ ਬਹਿ ਜਾਂਦੇ ਆ, ਸੜਕਾਂ ਰੋਕ ਲੈਂਦੇ ਆ। ਹੁਣ ਲਗਭਗ ਸਾਲ ਪੂਰਾ ਹੋਣ ਵਾਲਾ ਇਸ ਅੰਦੋਲਨ ਨੂੰ ਵੀ, ਘਰ-ਬਾਰ ਛੱਡ ਕੇ ਬੈਠਣਾ ਕਿੰਨਾ ਔਖਾ?
ਬਹੁਤ ਮੁਸ਼ਕਲ ਆ ਜੀ। ਇੱਕ ਇਹਨਾਂ ਨਸ਼ੇ ਬਹੁਤ ਪੰਜਾਬ 'ਚ ਵਾੜ ਦਿੱਤੇ, ਇੱਕ ਨੌਕਰੀ ਨਹੀਂ ਬੱਚਿਆਂ ਨੂੰ ਦਿੰਦੇ, ਲੋਕਾਂ ਦੇ ਬੇਕਾਰ ਹੋ ਗਏ ਆ ਬੱਚੇ ਵੀ, ਘਰ ਵੀ। ਨਾ ਫਸਲਾਂ ਦੇ ਭਾਅ ਐਰਕਾ ਤੁਹਾਨੂੰ ਪਤਾ ਹੀ ਆ ਝੋਨੇ ਦਾ ਕੀ ਭਾਅ ਦਿੱਤਾ, ਲੋਕਾਂ ਨੂੰ ਪੂਰੀ ਲਾਗਤ ਵੀ ਨਹੀਂ ਮਿਲੀ। ਲੋਕ ਕੀ ਕਰਨ, ਸੜਕਾਂ ਤੇ ਨਾ ਆਉਣ। ਇਹ ਅੰਨਦਾਤੇ ਨੂੰ ਕਹਿ ਕੇ ਅੱਤਵਾਦੀ ਕਹਿ ਦਿੱਤਾ ਇਹਨਾਂ ਲੋਕਾਂ ਨੇ। ਉਹ ਇਹ ਕੰਮ ਵਾਲੇ ਨਹੀਂ ਹੈਗੇ ਜੋ ਇਹਨਾਂ ਘਲਾਇਆ। ਕਦੀ ਜੇਲ੍ਹਾਂ ਹੋਣਾ ਦੇ ਪੈਦਲ ਜਾਓ, ਜੇ ਕਿਸਾਨ ਮੰਨਦੇ ਪੈਦਲ ਜਾਵਾਂਗੇ। ਉਹ ਵੀ ਇਹ ਰੋਕ ਲਾਉਣ ਡਏ ਆ। ਅੱਜ ਅਸੀਂ ਬਿਲਕੁਲ ਤਿਆਰ ਹੋ ਕੇ ਆਏ ਆ, ਭਾਵੇਂ ਜੀਵਾਂਗੇ ਭਾਵੇਂ ਮਰਾਂਗੇ, ਆਪਾਂ ਬਿਲਕੁਲ ਆਪਣੇ ਭਰਾਵਾਂ ਦੇ ਸਾਥ ਆ, ਆਪਣੇ ਬੱਚਿਆਂ ਦੇ ਨਾਲ ਆ। ਆਪਾਂ ਘਰ ਬਾਹਰ ਅੱਜ ਵੀ ਛੱਡਣੇ, ਕੱਲ੍ਹ ਵੀ ਛੱਡਣੇ ਆ, ਆਪਾਂ ਆਪਣੇ ਭਰਾਵਾਂ ਦੇ ਨਾਲ ਜਾਵਾਂਗੇ। ਸਰਕਾਰ ਸਾਨੂੰ ਇਜਾਜ਼ਤ ਦੇਵੇ, ਆਪਾਂ ਜਾਵਾਂਗੇ। ਜਿੰਨਾ ਚਿਰ ਸਾਡੀਆਂ ਹੱਕਾਂ ਨਹੀਂ ਮੰਨਦੇ, ਓਨਾ ਚਿਰ ਆਪਾਂ ਆਵਾਂਗੇ ਨਾ। ਜਿਸ ਤਰ੍ਹਾਂ ਇਹਨਾਂ ਚੁਰਾਸੀ ਵਿੱਚ ਕੀਤਾ, ਲੋਕਾਂ ਨੂੰ ਬੇਦੋਸ਼ੇ ਮਾਰਿਆ, ਬੇਦੋਸ਼ੇ ਲੋਕਾਂ ਨਾਲ ਕੀਤਾ, ਉਹ ਹਾਲ ਹੁਣ ਪੰਜਾਬ ਵਿੱਚ ਕਰਨ ਡਈ ਆ। ਨਸ਼ਾ ਵਾੜ ਦਿੱਤਾ ਵਾ, ਨੌਕਰੀਆਂ ਇਹ ਨਹੀਂ ਦਿੰਦੇ ਪੁੱਤ। ਲੋਕ ਕੀ ਕਰਨ, ਕਿੱਥੇ ਜਾਣ, ਧਰਨੇ ਨਾ ਲਾਉਣ, ਕੀ ਕਰਨ? ਆਪਣਾ ਹੱਕ ਆ। ਆਪਾਂ ਸਾਡਾ ਨਹੀਂ ਜੀ ਕਰਦਾ ਆਪਣੇ ਘਰ ਬਾਹਰ ਆਪਣੇ ਬੱਚੇ ਛੱਡ ਕੇ ਆਈਏ। ਆਪਾਂ ਮਜਬੂਰੀ ਵੱਸ ਆਏ ਇੱਥੇ। ਪਤਾ ਹੀ ਹੈ ਇੱਕ ਦਿਨ ਵਾਂਢੇ ਚੱਲ ਜਾਈਏ, ਘਰ ਦਾ ਬੁਰਾ ਹਾਲ ਹੋ ਜਾਂਦਾ। ਆਪਣੇ ਘਰ ਬਾਹਰ ਛੱਡਣੇ ਬਹੁਤ ਔਖੇ ਆ, ਪਰ ਅਸੀਂ ਆਪਣੇ ਭਰਾਵਾਂ ਦਾ ਸਾਥ ਨਹੀਂ ਛੱਡਾਂਗੇ ਜਿੰਨਾ ਚਿਰ ਆਪਾਂ ਆਪਣੇ ਦਿੱਲੀ ਵੀ ਗਏ ਆ, ਹੁਣ ਵੀ ਆਪਾਂ ਉਹਨਾਂ ਦੇ ਨਾਲ ਆ ਬਿਲਕੁਲ।
ਇੱਕ ਦਿਨ ਘਰ ਛੱਡਣਾ ਔਖਾ ਹੋ ਜਾਂਦਾ, ਇੱਥੇ ਸਾਲ ਹੋਣ ਵਾਲਾ, ਇੰਨੇ ਦਿਨਾਂ ਤੋਂ ਘਰ-ਬਾਰ ਛੱਡ ਕੇ ਬੈਠੇ ਹੋ, ਕਿਵੇਂ ਘਰਾਂ ਦੇ ਵਿੱਚ ਫਿਰ ਕੌਣ ਪਿੱਛੇ ਰਾਖੀ ਕਰਦਾ, ਕੌਣ ਸਾਂਭਦਾ?
ਦੇਖੋ ਜੀ, ਅਸੀਂ ਆਪਣੀ ਹੱਕੀ ਮੰਗਾਂ ਵਾਸਤੇ ਇੱਥੇ ਆਏ ਹੋਏ ਆ। ਘਰ ਤੇ ਇੱਕ ਦਿਨ ਵੀ ਨਹੀਂ ਛੱਡਿਆ ਜਾਂਦਾ, ਪਰ ਹੱਕੀ ਮੰਗਾਂ ਵਾਸਤੇ ਸਾਨੂੰ ਜੋ ਵੀ ਕੁਝ ਕਰਨਾ ਪਊਗਾ ਅਸੀਂ ਕਰਾਂਗੇ। ਸ਼ਾਂਤਮਈ ਤਰੀਕੇ ਦੇ ਨਾਲ ਸਾਡੇ ਆਗੂ ਜਿਹੜੇ ਅੱਗੇ ਵਧ ਰਹੇ ਆ, ਉਹਨਾਂ ਨੂੰ ਵਧਣ ਦਿੱਤਾ ਜਾਵੇ।
ਇਹ ਜਿਹੜੀ ਬੈਰੀਕੇਡਿੰਗ ਕੀਤੀ ਗਈ ਆ, ਕਿਵੇਂ ਅੱਗੇ ਫਿਰ ਜਾਣ ਦਾ ਰਸਤਾ ਹੈ ਨਹੀਂ, ਕੀ ਅੱਗੇ ਦਾ?
ਬੈਰਿੰਗ ਬੈਰੀਕੇਟਿੰਗ ਜਿਹੜੀ ਕੀਤੀ ਹੋਈ ਆ, ਇਹ ਤੇ ਇਹਨਾਂ ਨੇ ਜਾਣ ਕੇ ਹੁਣ ਬੈਰੀਕੇਟਿੰਗ ਕੀਤੀ ਹੋਈ ਆ। ਸ਼ਾਂਤਮਈ ਤਰੀਕੇ ਦੇ ਨਾਲ ਇਹਨਾਂ ਨੇ ਕਿਹਾ ਸੀ ਆਪਣੀਆਂ ਟਰਾਲੀਆਂ ਤੁਸੀਂ ਨਾ ਲੈ ਕੇ ਜਾਓ। ਸਾਡੇ ਆਗੂ ਜਿਹੜੇ ਹੁਣ ਟਰਾਲੀਆਂ ਦੇ ਉੱਤੇ ਤੇ ਜਾਂਦੇ ਨਹੀਂ ਪਏ ਹੈਗੇ, ਪੈਦਲ ਹੀ ਉਹਨਾਂ ਨੇ ਕਿਹਾ ਸੀ ਤੁਸੀਂ ਪੈਦਲ ਲੰਘ ਸਕਦੇ ਹੋ। ਨਿਹੱਥੇ ਜਾ ਰਹੇ ਆ, ਇੱਕ ਇੱਕ ਘੇਟਾ ਛੋਟੀ ਛੋਟੀ, ਜਾਣ ਦਿੱਤਾ ਜਾਏ ਉਹਨਾਂ ਨੂੰ, ਕਿਉਂ ਬੈਰੀਕੇਟਿੰਗ ਕਰਕੇ ਬੈਠੇ ਹੋਏ ਆ?
ਅੱਗੇ ਹੁਣ ਚੁਤਾਲੀ ਲਾ ਦਿੱਤੀ ਆ। ਪਹਿਲਾਂ ਆਪੇ ਕਿਹਾ ਵੀ ਜਾਓ, ਪੈਦਲ ਜਾਓ। ਹਾਈ ਕੋਰਟ ਨੇ ਵੀ ਕਿਹਾ ਵੀ ਇਹਨਾਂ ਦਾ ਹੱਕ ਆ, ਜਾ ਸਕਦੇ ਆ। ਆਂਦੇ ਪੈਦਲ ਜਾਓ, ਪੈਦਲ ਚੱਲੇ। ਉਹ ਵੀ ਇਹਨਾਂ ਗਾੜੀ ਚੁਤਾਲੀ ਲਾ ਦਿੱਤੀ ਆ ਵੀ ਚਾਰ ਬੰਦੇ ਨਹੀਂ ਖਲੋ ਸਕਦੇ, ਨਹੀਂ ਬਹਿ ਸਕਦੇ।
ਬਹੁਤ ਇਹਨਾਂ ਦੀ ਮੂਰਖਤਾਈ ਆ, ਪਰ ਆਪਾਂ ਡਟ ਕੇ ਰਵਾਂਗੇ ਜਿੰਨਾ ਚਿਰ ਹੱਕ ਨਹੀਂ ਮਿਲਦੇ, ਸਾਡੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਦਿੰਦੇ, ਨਸ਼ੇ ਨਹੀਂ ਬੰਦ ਕਰਦੇ, ਇਹ ਤਾਂ ਸੰਘਰਸ਼ ਜਾਰੀ ਰਹਿਣਗੇ।
ਅੱਛਾ, ਬਜ਼ੁਰਗ ਹੋਣ, ਬਜ਼ੁਰਗਾਂ ਦੇ ਨਾਲ ਜਵਾਨ ਵੀ ਸਾਡੇ ਡਟੇ ਹੋਏ ਆ, ਨੌਜਵਾਨ ਬੱਚੇ ਡਟੇ ਹੋਏ ਆ। ਮਹਿਲਾਵਾਂ ਦਾ ਬੜਾ ਵੱਡਾ ਯੋਗਦਾਨ ਇਸ ਇਹਨਾਂ ਅੰਦੋਲਨ, ਚਾਹੇ ਪਿਛਲਾ ਅੰਦੋਲਨ ਹੋਏ ਜਾਂ ਇਹ ਅੰਦੋਲਨ ਹੋਏ, ਬਹੁਤ ਵੱਡਾ ਯੋਗਦਾਨ ਆ। ਜਿਹੜੀਆਂ ਘਰ-ਬਾਰ ਸਾਂਭ ਰਹੀਆਂ ਪਿੱਛੋਂ ਜਾਂ ਇੱਥੇ ਆ ਕੇ ਕਈ ਬੈਠੀਆਂ ਹੋਈਆਂ, ਤਾਂ ਕਿੰਨਾ ਕੁ ਔਖਾ ਹੁੰਦਾ ਘਰਾਂ ਦਾ ਪਿੱਛੇ, ਕਿਉਂਕਿ ਘਰ ਜਿੱਦਾਂ ਗੱਲ ਕਰ ਰਹੇ ਸੀ, ਇੱਕ ਦਿਨ ਛੱਡਣੇ ਔਖੇ ਹੋ ਜਾਂਦੇ ਆ। ਤੁਸੀਂ ਇੰਨੇ ਇੰਨੇ ਲੰਮੇ ਸਮਿਆਂ ਤੋਂ ਛੱਡ ਕੇ ਬੈਠੇ।
ਤਰ੍ਹਾਂ ਘਰ ਛੱਡਣੇ ਤੇ ਬੜੇ ਔਖੇ ਨੇ, ਪਰ ਇਹ ਆ ਵੀ ਘਰ ਬੂਹੇ ਬਾਰੀਆਂ ਬੰਦ ਕਰਕੇ ਆਏ। ਅੰਕਲ ਤੁਹਾਡੇ ਨਾਲ ਆਏ ਨੇ, ਉਹ ਅੱਜ ਜਥੇ 'ਚ ਚੱਲੇ ਨੇ। ਅੰਕਲ ਤੁਹਾਡੇ ਅੱਜ ਚੱਲੇ ਨੇ, ਜਥੇ ਦੇ ਵਿੱਚ ਹਾਜ਼ਰ ਨੇ ਤੇ ਮੈਂ ਮਗਰ ਤਿਆਰ ਆ, ਜਦੋਂ ਹੁਕਮ ਹੋਇਆ ਨਾਲ ਜਾਵਾਂਗੇ। ਪੋਤਰਾ ਨੂੰਹ ਮਗਰ ਏ, ਉਹ ਵੇਖਦੇ ਨੇ ਵੀ ਕਦੋਂ ਆਉਣਗੇ।
ਦਿੱਲੀ ਜਾਣ ਲਈ ਵੀ ਤਿਆਰ ਹੋ?
ਦਿੱਲੀ ਜਾਣ ਨੂੰ ਤਿਆਰ, ਨਾਲ ਜਾਵਾਂਗੇ। ਮਰਨ ਵਾਸਤੇ ਆਏ ਆ, ਘਰ ਵੀ ਮਰਨਾ, ਇੱਥੇ ਵੀ ਮਰਨਾ, ਕੋਈ ਗੱਲ ਨਹੀਂ, ਜੋ ਅਕਾਲ ਪੁਰਖ ਦਾ ਹੁਕਮ ਹੋਇਆ।
ਅੱਛਾ, ਡਰ ਨਹੀਂ ਲੱਗਦਾ? ਹਿੰਮਤ ਹੌਸਲੇ ਜਿਹੜੇ ਡੋਲਦੇ ਨਹੀਂ?
ਨਹੀਂ, ਡਰ ਕਾਹਦਾ ਪੁੱਤਰਾ? ਮਰਨਾ ਹੈ, ਘਰ ਵੀ ਮਰਨਾ, ਇੱਥੇ ਵੀ ਮਰਨਾ। ਇੱਥੇ ਆਪਣੇ ਭਰਾਵਾਂ ਦੇ ਨਾਲ, ਆਪਣੇ ਕ- ਜੀਆਂ ਦੇ ਨਾਲ ਰਵਾਂਗੇ, ਇਹਨਾਂ ਦਾ ਹੌਸਲਾ ਬਣਾਂਗੇ ਮਗਰ। ਬਹੁਤ ਵਧੀਆ, ਸਾਨੂੰ ਤਾਂ ਬਹੁਤ ਵਧੀਆ ਲੱਗਣ ਡਿਆ। ਮਾਲਕ ਦਏ ਇਜਾਜ਼ਤ, ਅਸੀਂ ਵੀ ਜਾਵਾਂਗੇ ਦਿੱਲੀ।
ਤਾਂ ਬਿਲਕੁਲ ਮਹਿਲਾਵਾਂ ਜਿਹੜੀਆਂ ਨੇ ਉਹ ਵੀ ਮੋਢੇ ਦੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਖੜੀਆਂ ਹੋਈਆਂ ਨੇ। ਹੋਰ ਵੀ ਕਈ ਮਹਿਲਾਵਾਂ ਇੱਥੇ ਮੌਜੂਦ ਨੇ, ਗੱਲਬਾਤ ਅਸੀਂ ਕਰਨ ਦੀ ਜਾਰੀ ਰੱਖਾਂਗੇ। ਦਿੱਲੀ ਜਾਣਾ ਪਿਆ, ਨਾਲ ਜਾਣ ਲਈ ਤਿਆਰ ਹੋ?
ਤਿਆਰ ਆ, ਤਿਆਰ ਆ। ਇਹ ਸਾਡੀਆਂ ਹੱਕੀ ਮੰਗਾਂ ਵਾ, ਅਸੀਂ ਜਾਣ ਨੂੰ ਤਿਆਰ ਆ ਬਿਲਕੁਲ। ਅਸੀਂ ਆਏ ਘਰੋਂ ਕਹਿ ਕੇ ਵੀ ਅਸੀਂ ਨਾਲ ਜਾਣਾ, ਅਸੀਂ ਤੇ ਅੱਜ ਹੀ ਜਾਣ ਨੂੰ ਤਿਆਰ ਸੀ। ਹਾਂ,
ਅੱਛਾ, ਪਹਿਲਾਂ ਵੀ ਆਪਾਂ ਵੇਖਿਆ ਇੰਨੀਆਂ ਸ਼ਹੀਦੀਆਂ ਹੋਈਆਂ, ਰੱਬ ਨਾ ਕਰੇ ਫੇਰ ਉਹੋ ਜਿਹਾ ਕੋਈ ਇਨਸੀਡੈਂਟ ਹੋ ਜਾਂਦਾ ਤਾਂ?
ਜੇ ਫਸਲ ਤੇ ਨਸਲ ਨੂੰ ਬਚਾਉਣਾ, ਸ਼ਹੀਦੀਆਂ ਤੇ ਦੇਣੇ ਹੀ ਪੈਣੀਆਂ। ਸ਼ਹੀਦੀ ਤੇ ਪੰਜਾਬ ਦੇ ਬੱਚੇ ਦੇ ਖੂਨ ਦੇ ਵਿੱਚ ਹੀ ਰਚੀ ਪਈ ਹੈ। ਇਹ ਤੇ ਸਾਡੇ ਗੁਰੂ ਦੇ ਕੇ ਗਏ ਸ਼ਹੀਦੀਆਂ, ਇਸ ਕੌਮ ਬਦਲੇ ਦੇ ਕੇ ਗਏ, ਤੇ ਜੇ ਹੁਣ ਸਾਨੂੰ ਸਾਡੀ ਨਸਲ ਬਚਾਉਣ ਨੂੰ ਦੇਣੀਆਂ ਪੈਣੀਆਂ ਤੇ ਕੋਈ ਗੱਲ ਨਹੀਂ, ਕੋਈ ਤਿਆਰ ਆ।
ਤਾਂ ਕਈ ਇੱਥੇ ਮਹਿਲਾਵਾਂ ਦੇਖੋ ਤੁਸੀਂ ਪਹੁੰਚੀਆਂ ਹੋਈਆਂ ਨੇ, ਕਹਿੰਦੀਆਂ ਅਸੀਂ ਜਿਹੜਾ ਹੈ ਮੋਢੇ ਦੇ ਨਾਲ ਮੋਢਾ ਜੋੜ ਕੇ ਅਸੀਂ ਤਿਆਰ ਬੈਠੀਆਂ ਹੋਈਆਂ। ਦਿੱਲੀ ਜਾਣ ਲਈ ਤੁਸੀਂ ਵੀ ਤਿਆਰ ਹੋ?
जी, मैं दिल्ली से हूँ, अ, शा- शाहीन बाग की दादी हूँ। अ, दस महीना हो गए इधर रहते हुए। हम तो आज ही तुरना चाहते थे बीरो के साथ, लेकिन बीरो का जो फैसला है हमारे आगुओं का, हम उसी को मानकर चलेंगे और बीबियों की जत्था जाएंगे इधर से दिल्ली।
आप दिल्ली से यहाँ पे आके बैठे हुए हैं आठ नौ महीने।
इस संघर्ष में the Singhu border में भी थी तेरह महीना। हाँ हाँ, वहाँ पे भी थी और सब मुझे जानते हैं पंजाब के।
जब ये दिल्ली नहीं आए तो मैं यहाँ आ गई हूँ, क्योंकि जो अधूरा मांग है वो हमें लेना है और इस मोदी सरकार ने वादा खिलाफी की है, तो हम ये लेकर ही अपना हक लौटेंगे।
अच्छा, अक्सर इल्जाम लगते हैं कि पंजाब के किसान बिना वजह हर जगह पे धरने लगा लेते हैं, बिना वजह वो सड़कें ब्लॉक कर लेते हैं।
ये गलत बोल रहा है, ये अपने आप को छुपा रहा है। पूरे भारत के किसान और मजदूर और कम से कम शुरू से ही लड़ रहा है। अभी भी आप नोएडा दिल्ली में देख लो, वहाँ बैठे हुए यूपी के, बिहार के, बंगाल के सब बैठे हुए हैं, ताकि हम भी यहाँ से जाएं और छत्तीस बिरादरी को मिलाकर हम अपना ये हक ले सके। सब ये हरियाणा भी तकलीफ में है, ये तो इनको बंदूक के नोक में उन्होंने बिठा के रखा है घरों में। आज हरियाणा सरकार क्या बोल रहा है कि हम अपना माहौल खराब नहीं करने देंगे, हम विकास को, विकास क्या बढ़ाएंगे जब किसान नहीं नहीं है तो कुछ भी नहीं है। सबसे पहले तो हमारा पेट का भूख है, तो किसान का हक देने में इनको क्या परेशानी हो रही है? हम मोदी का कुर्सी थोड़ी मांग रहा है, हम अडानी अंबानी से नौकरी मांग रहा है क्या? उसकी कंपनी में नौकरी मांग रहा है? हम तो अपना कट्टो कट जो एम एस पी है वो दे दो, स्वामीनाथन का लागू कर दो। अगर अडानी का कर्ज माफ हो सकता है इतने बाईस करोड़ों की, तो हमारा इतना सा कर्ज है किसानों की, वो तो माफ करना चाहिए हैं। आखिर वो मंत्री, प्रधानमंत्री से लेके मुख्यमंत्री तक भी किसानों की उगाई हुए फसल खाते खाते हैं कि नहीं? वो भी दाल रोटी खाते हैं। फिर हमें एम एस पी देने में क्या परेशानी है? ये मुझे मोदी साहब से सवाल करना है। लेकिन मोदी साहब हम लोगों के पास नहीं जाते, जो पूंजीपतियां हैं उन्हीं के साथ मिले हुए हैं और जो सत्तर करोड़ जो किसान मजदूर है उनको मिटाना चाहते हैं।
जी, तो बिल्कुल अ, शाहीन बाग वाली दादी भी दिल्ली छोड़ के वो पंजाब में आके बैठी कि अगर किसानों को पंजाब दिल्ली नहीं आने दिया जा रहा तो मैं किसानों के हक में दिल्ली में बैठी हूँ। ਤਾਂ ਵਾਕਿਆ ਹੀ ਇਸ ਕਿਸਾਨੀ ਅੰਦੋਲਨ ਨੂੰ ਜਿਹੜਾ ਹੈ ਸਹਿਯੋਗ ਹਰ ਇੱਕ ਵਰਗ ਦੇ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਹੀ ਕਿਹਾ ਜਾ ਰਿਹਾ ਹੈ, ਜੇਕਰ ਅੰਨਦਾਤਾ ਨਹੀਂ ਹੈ ਤਾਂ ਫਿਰ ਕਿਸੇ ਦਾ ਵੀ ਕੋਈ ਵੀ ਜੀਵਨ ਨਹੀਂ ਹੈ। ਤੇ ਅੰਨਦਾਤਾ ਨੂੰ ਬਚਾਉਣ ਦੇ ਲਈ ਹਰ ਕੋਈ ਇਸ ਸੰਘਰਸ਼ ਦੇ ਰਾਹ ਤੇ ਤੁਰਿਆ ਹੈ। ਵੇਖਣਾ ਹੋਏਗਾ ਕਿ ਹੁਣ ਕਿਵੇਂ ਕਿਸਾਨ ਦਿੱਲੀ ਦੇ ਵੱਲ ਕੂਚ ਕਰਦੇ ਨੇ। ਕੈਮਰਾ ਪਰਸਨ ਗਗਨ ਦੇ ਨਾਲ ਸ਼ਾਲੂ ਮਿਰੋਕ, ਸ਼ੰਭੂ ਬਾਰਡਰ।